ਅੰਮ੍ਰਿਤਸਰ ਦਾ ਅਜਨਾਲਾ ਇਲਾਕਾ ਹੜ੍ਹਾਂ ਦੀ ਮਾਰ ਹੇਠ ਹੈ ਅਤੇ ਇਲਾਕੇ ਵਿੱਚ ਰਾਹਤ ਕਾਰਜ ਲਗਾਤਾਰ ਜਾਰੀ ਹਨ। ਡਿਪਟੀ ਕਮਿਸ਼ਨਰ ਅੰਮ੍ਰਿਤਸਰ ਸ਼੍ਰੀਮਤੀ ਸਾਕਸ਼ੀ ਸਹਾਨੀ ਦਿਨ ਰਾਤ ਇਹਨਾਂ ਰਾਹਤ ਕਾਰਜਾਂ ਦੀ ਅਗਵਾਈ ਕਰ ਰਹੇ ਨੇ। ਉਹਨਾਂ ਦੇ ਨਾਲ ਜ਼ਿਲ੍ਹੇ ਦੇ ਨੌਜਵਾਨ ਅਧਿਕਾਰੀ, ਜ਼ਿਲ੍ਹਾ ਪੰਜਾਬ ਮੁਖੀ ਮਨਿੰਦਰ ਸਿੰਘ ਵੀ ਨਿਰੰਤਰ ਰਾਹਤ ਕਾਰਜਾਂ ਵਿੱਚ ਜੁਟੇ ਰਹਿੰਦੇ ਹਨ। ਇਸ ਮੌਕੇ ਮੁੱਖ ਸਕੱਤਰ ਪੰਜਾਬ ਕੇ ਏ ਪੀ ਸਿਨਹਾ ਨੇ ਅੰਮ੍ਰਿਤਸਰ ਜ਼ਿਲ੍ਹੇ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਅਜਨਾਲਾ ਤੇ ਰਮਦਾਸ ਦਾ ਦੌਰਾ ਕੀਤਾ। ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਸ਼੍ਰੀਮਤੀ ਸਾਕਸ਼ੀ ਸਹਾਨੀ ਨੂੰ ਪਿੰਡਾਂ ਵਿੱਚੋਂ ਬਹੁਤ ਪਿਆਰ ਮਿਲ ਰਿਹਾ ਹੈ।
ਇਹੋ ਜਿਹੇ ਇਹੋ ਜਿਹੇ ਡੀਸੀ ਚਾਹੀਦੇ ਨੇ ਪੰਜਾਬ ਦੇ ਵਿੱਚ। ਇਹ ਇਹ ਬੱਚਾ ਏਡੇ ਏਡੇ ਲਾਇਕ ਬੱਚੇ ਨੇ, ਸਾਰੇ ਦਰਿਆ ਦੇ ਉੱਤੇ ਫੇਰੇ ਨੇ, ਪਹਿਲੇ ਬੰਦੇ ਨੇ। ਅਸੀਂ ਅਸੀਂ ਸਾਡੇ ਮਨ ਦੇ ਵਿੱਚ ਸਰ ਜੀ ਸਰ ਜੀ ਸਾਡੇ ਮਨ ਦੇ ਵਿੱਚ ਨਾ ਬੇਟਾ ਬੇਟਾ ਜੀ, ਸਾਡੇ ਮਨ ਦੇ ਵਿੱਚ ਬਹੁਤ ਸਤਿਕਾਰ ਹੀ ਤੁਹਾਡਾ ਵੀ ਡੀਸੀ ਸਾਹਿਬ ਦੇ ਦਰਸ਼ਨ ਸਾਡੇ ਬੱਚੇ ਨੇ ਬਾਹਰ, ਅਸੀਂ ਉਹਨਾਂ ਨੂੰ ਕਹਿੰਦੇ ਵੀ ਵੇਖੋ ਡੱਬਾ ਪਿਆ, ਉਹ ਦੇਖੋ ਡੱਬਾ ਤੇ ਦਰਿਆਵਾਂ ਦੇ ਪਿੰਡੇ ਕੋਈ ਡਰਨ ਦੇ ਬੱਚੇ ਸਾਡੇ।
ਇਹ ਅੱਜ ਅਸੀਂ ਸਾਰੇ ਜੋ ਹੈ ਨਾ ਨਾਨੋਕੇ ਪਿੰਡ ਚ ਆਏ ਨੇ। ਇਹ ਅਜਨਾਲਾ ਦਾ ਪਿੰਡ ਹੈ ਔਰ ਇਹ ਕੰਪਲੀਟਲੀ ਕੱਟ ਆਫ ਹੋ ਗਿਆ ਹੈ, ਕੰਪਲੀਟਲੀ ਕੱਟ ਆਫ ਹੋ ਗਿਆ ਕਿਉਂਕਿ ਜੋ ਹੈ ਪਾਣੀ ਆ ਗਿਆ ਰਾਵੀ ਕਰ ਕਰਕੇ, ਰਾਵੀ ਦੇ ਵਿੱਚ ਫਲੋ ਕਰ ਕਰ ਕਰਕੇ। ਸੋ ਇਹ ਹੁਣ ਜੋ ਹੈ ਸਭ ਤੋਂ ਵੱਡਾ ਚੈਲੰਜ ਇਹ ਹੈ ਕਿ ਸਾਰੇ ਨੂੰ ਰੈਸਕਿਊ ਕਰਨਾ। ਤਾਂ ਸਾਰੇ ਨੂੰ ਰੈਸਕਿਊ ਕਰਨ ਲਈ ਅ, ਅਸੀਂ ਸਭ ਤੋਂ ਪਹਿਲਾਂ ਜਿਹੜੇ ਜੋ ਹੈ ਆਰਮੀ, ਐਨਡੀਆਰਐਫ ਜਿਨ੍ਹਾਂ ਦੀ ਟੀਮਾਂ ਨੇ, ਉਹਨਾਂ ਨੂੰ ਸਾਰਿਆਂ ਨੂੰ ਧੰਨਵਾਦ ਕਰਦੇ ਹਾਂ ਕਿ ਉਹ ਆ ਕਰ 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 ਕਰਕੇ ਜਿੰਨੇ ਜੋ ਹੈ ਕੱਟ ਆਫ ਹੋਏ ਸੀ, ਉਹਨਾਂ ਨੂੰ ਸਾਰੇ ਨੂੰ ਰੈਸਕਿਊ ਕਰ ਲਿਆ ਸੇਫ ਪਲੇਸਿਸ ਤੇ। ਔਰ ਜੋ ਇਸ ਪਿੰਡ 'ਚ ਵੀ ਜਿਨ੍ਹਾਂ ਦਾ ਜੋ ਹੈ ਥੋੜਾ ਜਿਹਾ ਐਲੀਵੇਸ਼ਨ, ਹਾਈ ਐਲੀਵੇਸ਼ਨ ਤੇ ਉਹਨਾਂ ਦਾ ਘਰ ਬਣਿਆ ਹੋਇਆ ਹੈ, ਉਹ ਉੱਥੇ ਰਹਿ ਰਹੇ ਨੇ, ਉਹਨਾਂ ਨੂੰ ਵੀ ਰਾਸ਼ਨ ਪਹੁੰਚਾਇਆ ਜਾ ਰਿਹਾ। ਔਰ ਇੱਕ J S W company ਨੇ ਜਿਹੜਾ ਐਮਫੀਬੀਅਸ ਵਹੀਕਲ ਡਿਜ਼ਾਈਨ ਕੀਤਾ ਹੈ, it's a wonderful. ਇਹ ਐਮਫੀਬੀਅਸ ਵਹੀਕਲ ਦੀ ਇਫੀਕੇਸੀ ਜੋ ਹੈ ਟੈਸਟ ਹੋਈ ਹੈ ਔਰ ਇਸ ਹੜ੍ਹਾਂ ਦੇ ਸੀ ਜੋ ਕਿ ਬਿਲਕੁਲ ਕੁਦਰਤ ਕਰ ਕਰਕੇ ਹੋਇਆ ਹੈ। ਸੋ ਇਹ ਹੜ੍ਹਾਂ ਦੀ ਸਥਿਤੀ ਦੇ ਵਿੱਚ ਜੋ ਹੈ ਲੋਕਾਂ ਨੂੰ ਜੋ ਕਸ਼ਟ ਹੋਇਆ ਹੈ, ਇਹਦੇ ਵਿੱਚ ਲੋਕਾਂ ਨੂੰ ਰਾਸ਼ਨ ਪਹੁੰਚਾਉਣਾ, ਰੈਸਕਿਊ ਕਰਨਾ, ਇਹ ਸਾਰੇ ਦੇ ਵਿੱਚ ਇਹ ਐਮਫੀਬੀਅਸ ਵਹੀਕਲ ਕਾਫੀ ਹੈਲਪਫੁਲ ਸਾਬਤ ਹੋਇਆ ਹੈ। ਔਰ ਮੈਂ ਸਮਝਦਾ ਹਾਂ ਕਿ ਸਰਕਾਰ ਵੱਲੋਂ ਜਿੰਨਾ ਕੁ ਹੋ ਸਕਦਾ ਹੈ ਸਭ ਕੁਝ ਜੋ ਹੈ ਪ੍ਰੋਵਾਈਡ ਕੀਤਾ ਜਾਵੇਗਾ। ਹਰ ਇੱਕ ਨੂੰ ਜੋ ਹੈ ਕਿਸੇ ਤਰ੍ਹਾਂ ਦੀ ਜੇ ਵੀ ਸਮੱਸਿਆ ਆਉਂਦੀ ਹੈ, ਚਾਹੇ ਭਾਵੇਂ ਜਾਨੀ ਮਾਲ ਦਾ ਜਾਂ ਜੋ ਹੈ ਉਹਨਾਂ ਦੀ ਮਵੇਸ਼ੀ ਦਾ ਜਾਂ ਉਹਨਾਂ ਦੀ ਹੈਲਥ ਦਾ, ਸਾਰਾ ਸਭ ਕੁਝ ਖਿਆਲ ਰੱਖਿਆ ਜਾਊਗਾ। ਸਾਰੇ ਨੂੰ ਜੋ ਕੋਈ ਵੀ ਨੁਕਸਾਨ ਹੋਏਗਾ, ਉਹ ਨੁਕਸਾਨ ਦਾ ਜੋ ਹੈ ਮੁਆਵਜ਼ਾ ਵੀ ਦਿੱਤਾ ਜਾਵੇਗਾ। ਸੋ ਇਹ ਸਾਰੇ ਅਸੀਂ ਪਲਾਨ ਕਰ ਰਹੇ ਹਾਂ, ਅਸੈਸ ਕਰ ਰਹੇ ਹਾਂ ਔਰ ਅਸੈਸ ਕਰ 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 ਕਰਕੇ ਡਿਪਟੀ ਕਮਿਸ਼ਨਰ, ਐਸਐਸਪੀ ਸਾਰੇ ਲੱਗੇ ਹੋਏ ਨੇ, ਸਾਰੀ ਸਰਕਾਰ ਦੀ ਟੀਮ ਲੱਗੀ ਹੋਈ ਹੈ। ਗਵਰਨਮੈਂਟ ਆਫ ਪੰਜਾਬ ਨੇ ਸਪੈਸ਼ਲੀ ਇੱਕ ਹਾਈ ਪਾਵਰਡ ਕਮੇਟੀ ਜੋ ਹੈ ਕੰਸਟੀਚਿਊਟ ਕੀਤੀ ਹੈ ਔਰ ਹਾਈ ਪਾਵਰਡ ਕਮੇਟੀ ਦੇ ਵਿੱਚ ਤਿੰਨ ਆਈਏਐਸ ਆਫੀਸਰ ਨੇ, ਉਹ ਅੰਮ੍ਰਿਤਸਰ 'ਚ ਸਟੇਸ਼ਨ ਨੇ ਔਰ ਉਹ ਸਾਰੇ ਜੋ ਹੈ ਮੋਨੀਟਰ ਕਰ ਰਹੇ ਨੇ, ਪਲ ਪਲ ਦੇ ਜੋ ਹੈ ਅ, ਸਥਿਤੀ ਨੂੰ ਐਸੈਸ ਕਰ ਰਹੇ ਨੇ ਔਰ ਐਸੈਸ ਕਰ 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 ਕਰਕੇ ਜਿੱਥੇ ਜਿੱਥੇ ਜੋ ਵੀ ਲੋੜ ਹੋ ਰਹੀ ਹੈ, ਉਹਨਾਂ ਦੀ ਜੋ ਹੈ ਲੋੜ ਅਨੁਸਾਰ ਸਾਰੀ ਸਰਵਿਸਿਜ਼ ਐਕਸਟੈਂਡ ਕੀਤਾ ਜਾ ਰਿਹਾ।